ਅਸੀਂ ਗੁੱਗਾ ਪੀਰ ਦਾ ਮੱਥਾ ਟੇਕ ਕੇ ਆ ਰਹੇ ਸੀ, ਮਾਵਾਂ ਧੀਆਂ, ਮਤਲਬ ਸੱਸ ਨੂੰਹ, ਤੇ ਨਾਲੇ ਦਾ ਪਤਾ ਨਹੀਂ ਸੀਗਾ ਮੈਨੂੰ ਰਾਹ ਦਾ ਖਾਸ, ਤੇ ਮੈਂ ਗਿਰ ਗਈ ਬਹੁਤ ਬੁਰੀ ਤਰ੍ਹਾਂ ਪਾਣੀ ਦੇ ਵਿੱਚ। ਪਾਣੀ ਇਕੱਠਾ ਹੋਇਆ ਹੋਇਆ ਸੀਗਾ, ਵਿੱਚ ਗਿਰਨ ਲੱਗੀ ਸੀ, ਡੁੱਬ ਚੁੱਕੀ ਸੀਗੀ, ਬਚ ਗਈ। ਇਹ ਵੀਰਾਂ ਨੇ ਬਚਾ ਲਿਆ ਮੈਨੂੰ, ਇਹਨਾਂ ਦਾ ਧੰਨਵਾਦ ਹੈ ਬਹੁਤ ਬਹੁਤ। ਗੰਦੇ ਨਾਲੇ 'ਚ ਗਿਰ ਗਈ ਸੀ, ਇਹਨਾਂ ਵੀਰਾਂ ਨੇ ਬਚਾਇਆ। ਡੁੱਬ ਜਾਣਾ ਸੀ ਮੈਂ, ਬਿਲਕੁਲ ਖਤਮ ਹੋ ਜਾਣਾ ਸੀ, ਇਹਨਾਂ ਨੇ ਬਚਾ ਲਿਆ ਜੀ। ਬਸ ਐਨਕ ਗਈ, ਚੱਪਲਾਂ ਗਈਆਂ, ਮੈਂ ਬਚ ਗਈ।
ਚੱਪਲਾਂ ਜੁੱਤੇ ਗਏ ਜੀ, ਫੋਨ ਵੀ ਗਿਰ ਗਿਆ ਗੰਦੇ।
ਫੋਨ ਵੀ ਗਿਰ ਗਿਆ ਨਾਲ ਮੇਰੇ, ਕਮੰਡਲ ਗਿਰ ਗਿਆ ਨਾਲ ਮੇਰੇ। ਮੱਥਾ ਟੇਕਿਆ ਹੋਇਆ ਸੀ।
ਕੀ ਬੋਲਣਾ ਚਾਹੁੰਦੇ ਕਰਕੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ
ਮੈਂ ਇਹੀ ਕਹਿਣਾ ਚਾਹੂੰਗੀ ਵੀ ਸੁਧਾਰ ਲਿਆਇਆ ਜਾਵੇ, ਇਹ ਇਹਦੇ ਵਿੱਚ ਕੋਈ ਜਾਨ ਨਾ ਜਾਵੇ। ਅੱਗੇ ਤੋਂ ਮੈਂ ਤਾਂ ਬਚ ਗਈ, ਜੇ ਕੋਈ ਹੋਰ ਨਾ ਬਚਿਆ ਤਾਂ ਮੈਨੂੰ ਦੁੱਖ ਹੋਊਗਾ ਬਹੁਤ ਜ਼ਿਆਦਾ। ਮੈਨੂੰ ਕੀ, ਸਾਰਿਆਂ ਨੂੰ ਦੁੱਖ ਹੋਊਗਾ।
ਹਾਦਸਾ ਸਾਰੇ ਬੱਸ ਸਟੈਂਡ ਤੋਂ ਆ ਰਹੇ ਸੀਗੇ, ਅੱਗੇ ਨਾਲਾ ਸੀਗਾ ਜੀ, ਪਾਣੀ ਮੀਂਹ ਪਿਆ ਹੋਇਆ ਸੀਗਾ ਜੀ, ਉਹਨਾਂ ਨਾਲੇ ਦੇ ਵਿੱਚ ਗਿਰ ਗਏ ਜੀ ਤੇ ਅਸੀਂ ਉਹਨਾਂ ਨੂੰ ਬਚਾਉਣ ਲਈ ਹੈਲਪ ਕੀਤੀ ਜੀ, ਕੱਢਿਆ ਉਹਨਾਂ ਤੋਂ।
ਉਹ ਗੰਦੇ ਨਾਲੇ ਵਿੱਚ ਗਿਰ ਗਏ?
ਹਾਂ ਜੀ, ਗੰਦੇ ਨਾਲੇ ਵਿੱਚ ਗਿਰ ਗਏ ਜੀ, ਮੈਂ ਅਸੀਂ ਮੈਂ ਉਹਨਾਂ ਨੂੰ ਕੱਢਿਆ ਜੀ।
ਪਹਿਲਾਂ ਵੀ ਹਾਦਸੇ ਹੋਏ?
ਹਾਂਜੀ, ਪਹਿਲਾਂ ਇੱਕ ਕੁੜੀ ਗਿਰ ਗਈ ਸੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ, ਉਹ ਵੀ ਅਸੀਂ ਕੱਢੀ ਜੀ। ਹਾਂਜੀ, ਬਸ
ਕੀ ਬੋਲਣਾ ਚਾਹੁੰਦੇ ਹੋ, ਕਿਉਂ ਹਾਦਸੇ?
ਅਸੀਂ ਤਾਂ ਐਂ ਕਹਿੰਦੇ ਵੀ ਇਹਦਾ ਸੁਧਾਰ ਹੋਵੇ ਜੀ ਕੁਛ। ਬਹੁਤ ਜ਼ਿਆਦਾ ਲੋਕ ਪਰੇਸ਼ਾਨ ਹੁੰਦੇ ਜੀ, ਬਾਰਿਸ਼ ਦੇ ਵਿੱਚ ਪਤਾ ਨਹੀਂ ਲੱਗਦਾ ਜੀ ਵੀ ਪੈਰ ਕਿੱਥੇ ਰੱਖਣਾ ਕਿੱਥੇ ਨਹੀਂ, ਪਾਣੀ ਦੀ ਸਮਝ ਕੇ ਅਗਲਾ ਪੈਰ ਰੱਖਦਾ ਜੀ, ਉਹ ਨਾਲੇ ਦੇ ਵਿੱਚ ਜਾ ਗਿਰਦਾ ਜੀ। ਆਹ ਹੁਣ ਤੁਹਾਡੇ ਸਾਹਮਣੇ ਔਰਤ ਦੇਖ ਲਓ ਜੀ, ਮਸਾਂ ਬਚਾਈ ਹੈਗੀ, ਉਹਦਾ ਫੋਨ, ਚੱਪਲਾਂ ਸਾਰਾ ਕੁਝ ਗਿਆ ਜੀ, ਐਨਕ ਸਭ ਕੁਝ ਗਿਆ ਜੀ।
ਅੱਜ ਉਹ ਤੋਂ ਕਿ ਲੇਡੀਜ਼ ਇੱਧਰੋਂ ਬੱਸ ਸਟੈਂਡ ਤੋਂ ਨਿਕਲੀ, ਇੱਧਰੋਂ ਲੰਘਣ ਲੱਗੀ, ਅਚਾਨਕ ਵਿਚਾਰੀ ਉਹ ਨਾਲੇ 'ਚ ਗਿਰ ਗਈ ਔਰ ਬਚਾਓ ਬਚਾਓ ਦੀ ਆਵਾਜ਼ ਆਉਣ ਲੱਗ ਪਈ। ਇਹ ਭਾਈ ਸਾਹਿਬ ਨੇ ਕੱਢਿਆ, ਭੱਜ ਕੇ ਆ ਗਏ ਜੀ। ਅਗਰ ਦੋ ਮਿੰਟ ਨਾ ਕੱਢਦੇ, ਪਤਾ ਨਹੀਂ ਕੀ ਹਾਦਸਾ ਹੋ ਜਾਂਦਾ ਜੀ। ਇਹ ਬਹੁਤ ਕ- ਸਭ ਪ੍ਰਸ਼ਾਸਨ ਨੂੰ ਪਤਾ ਜੀ, ਕਿਹੜੇ ਪ- ਉਰੇ ਸਾਰੇ ਐਮਪੀ, ਐਮਐਲਏ ਸਭ ਮੌਕਾ ਦੇਖ ਕੇ ਗਏ ਨੇ ਜੀ। ਅੱਜ ਤੱਕ ਕਿਸੇ ਨੂੰ ਵੀ ਕੋਈ ਇਹਦਾ ਉਹ ਨਹੀਂ ਕੀਤਾ।
ਇਹ ਪਹਿਲਾ ਹਾਦਸਾ ਨਹੀਂ ਸਿੱਧੂ ਸਾਹਿਬ, ਇੱਥੇ ਬਹੁਤ ਹਾਦਸੇ ਵਾਪਰ ਚੁੱਕੇ ਨੇ। ਇਹ ਧੂਰੀ ਗੇਟ ਦਾ ਸਾਡਾ ਮੇਨ ਬਾਜ਼ਾਰ ਆ, ਜਿੱਥੇ ਉਰੇ ਲੀਡਰ ਫੋਟੋਆਂ ਖਿਚਾ ਕੇ ਜਾਂਦੇ ਨੇ, ਲੀਡਰ ਉਰੇ ਵਾਅਦੇ ਕਰਦੇ ਨੇ ਵੀ ਅਸੀਂ ਇਹਦਾ ਹੱਲ ਕਰ ਦਾਂਗੇ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਓਪਨ ਨਾਲਾ ਗਾ, ਜਦੋਂ ਇਹ ਪਾਣੀ ਬਾਰਿਸ਼ ਪੈ ਜਾਂਦੀ, ਅੱਧਾ ਘੰਟਾ ਵੀਹ ਮਿੰਟ ਬਾਰਿਸ਼ ਪੈ ਜਾਂਦੀ ਤਾਂ ਉਰੇ ਪਾਣੀ ਭਰ ਜਾਂਦਾ, ਇਹ ਪਾਣੀ ਨਹੀਂ ਨਿਕਲਦਾ। ਕਈ ਜਿਹੜੇ ਬਾਹਰੋਂ ਆਉਂਦੇ ਨੇ, ਕੋਈ ਦੁਕਾਨਾਂ ਦੇ ਨਾਲ ਨਾਲ ਦੇ ਆਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਰੇ ਨਾਲਾ ਗਾ, ਉਹ ਸਿੱਧਾ ਵਿੱਚ ਜਾਂਦਾ। ਜਿਵੇਂ ਹੁਣ ਸਾਡੀ ਇੱਕ ਭੈਣ ਗਿਰ ਗਈ ਸੀਗੀ, ਠੀਕ ਹੈ ਜੀ, ਕਈ ਵਾਰੀ ਬੱਚਿਆਂ ਨਾਲ ਮਾਵਾਂ ਗਿਰੀਆਂ ਨੇ ਉਰੇ, ਕਈਆਂ ਦੇ ਸੱਟਾਂ ਵੱਜੀਆਂ ਨੇਗੀਆਂ। ਪਰ ਜਿਹੜਾ ਉਰੋਂ ਦਾ ਜਿਹੜਾ ਆਪਾਂ ਕਹਿ ਦਈਏ ਕਿ ਸਰਕਾਰ ਜਾਂ ਪ੍ਰਸ਼ਾਸਨ ਨਾ ਤਾਂ ਇਹ ਨਾਲੇ ਨੂੰ ਢੱਕ ਰਹੇ ਨੇ, ਨਾ ਨਾ ਇਹ ਬਰਸਾਤੀ ਨਾਲੇ ਦਾ ਜਿਹੜਾ ਪਾਣੀ ਹੈਗਾ ਨਾ ਇਹਦਾ ਹੱਲ ਕਰ ਰਹੇ ਨੇਗੇ। ਕੁੱਲ ਮਿਲਾ ਕੇ ਸੰਗਰੂਰ ਦਾ ਜਿਹੜਾ ਆ ਇਸ ਟਾਈਮ ਕਹਿ ਦਈਏ ਕੋਈ ਵਾਲੀ ਵਾਰਸ ਨਹੀਂ ਹੈਗਾ, ਜਿਹਦਾ ਖਮਿਆਜਾ ਸਾਨੂੰ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ। ਦੁਕਾਨਾਂ ਦੇ ਮੂਹਰੇ ਖੜਾ ਪਾਣੀ, ਦੁਕਾਨਾਂ ਬੰਦ, ਦੁਕਾਨਾਂ ਦੇ ਵਿੱਚ ਗਾਹਕ ਨਹੀਂ ਵੜ ਰਿਹਾ, ਉਹ ਦੁਕਾਨਦਾਰੀ ਤਾਂ ਬੰਦ ਹੈਗੀ ਹੈਗੀ ਆ। ਸਾਰਿਆਂ ਨਾਲੋਂ ਵੱਡਾ ਖਤਰਾ ਤਾਂ ਇਹ ਨਾਲਾ ਗਾ, ਜਿਹੜਾ ਕਿਸੇ ਦੀ ਜਾਨ ਲੈਣ ਦੇ ਲਈ ਇਹਨਾਂ ਨੇ ਖੁੱਲ੍ਹਾ ਰੱਖਿਆ ਹੈਗਾ। ਇਹ ਕਿਉਂ ਨਹੀਂ ਸਰਕਾਰ ਧਿਆਨ ਦੇ ਰਹੀ ਹੈ ਕਿਉਂ ਨਹੀਂ ਇਹਦੇ ਵਿੱਚ ਜਿਹੜਾ ਹੈਗਾ ਜ਼ਿੰਮੇਵਾਰ ਪ੍ਰਸ਼ਾਸਨ ਅਧਿਕਾਰੀ ਕਿਉਂ ਨਹੀਂ ਹੱਲ ਕਰ ਰਿਹਾ ਬਾਈ?